ਕਈ ਸੱਜਣ ਤੇ ਸਾਰੀ ਜ਼ਿੰਦਗੀ ਤਿਆਰੀ 'ਚ ਹੀ ਆਪਣਾ ਸਮਾਂ ਗਵਾ ਬੈਠਦੇ ਨੇ। ਭਾਈ ਗੁਰਦਾਸ ਉਹਨਾਂ ਬਾਰੇ ਕਹਿੰਦੇ ਨੇ, ਪੂਛਤ ਹੈ ਪਥਕ ਤੇ ਮਾਰਗ ਨਾ ਧਰੇ ਪਗ, ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਈਏ। ਇਹ ਹੁਣ ਗੱਲਾਂ ਨਾਲ ਕਿਵੇਂ ਪਹੁੰਚੇ, ਕਿਵੇਂ ਪਹੁੰਚੇ? ਤੁਸੀਂ ਆਖੋਗੇ ਇੱਕ ਦਫਾ ਦੇ ਸੁਣਨ ਨਾਲ ਖੇਡ ਬਣ ਜਾਂਦੀ ਹੈ। ਹਾਂ, ਇੱਕ ਦਫਾ ਦੇ ਸੁਣ ਸਾਰੀ ਦੁਨੀਆ ਬਦਲ ਜਾਂਦੀ। ਲੱਖਾਂ ਦਫਾ ਬੋਲਣ ਨਾਲ ਮਨ ਦੀ ਦੁਨੀਆ ਨਹੀਂ ਬਦਲੇਗੀ। ਇਹ ਵੀ ਅਰਜ਼ ਕਰਾਂ, ਮੈਨੂੰ ਗਾਲਬਨ ਅਠਤਾਲੀ ਸਾਲ ਕਥਾ ਕਰਦਿਆਂ ਹੋ ਗਏ। ਜ਼ਿੰਦਗੀ ਦਾ ਬਹੁਤ ਵੱਡਾ ਭਾਗ ਇਸ ਲਾਈਨ ਵਿੱਚ ਮੈਂ ਬਤੀਤ ਕੀਤਾ। ਬੜੇ ਲੰਬੇ ਸਮੇਂ ਤੋਂ ਬਾਅਦ ਇਹ ਗੱਲ ਮੇਰੀ ਸਮਝ 'ਚ ਆਈ। ਲੋਕੀ ਕਥਾ ਪਏ ਕਰਦੇ ਨੇ, ਕੀਰਤਨ ਪਏ ਕਰਦੇ ਨੇ, ਸੁਣਦੇ ਪਏ ਨੇ, ਕੋਈ ਆਨੰਦ ਹੋਵੇ, ਖੇੜਾ ਹੋਵੇ, ਖੁਸ਼ੀ ਹੋਵੇ, ਸਮਾਧੀ ਹੋਵੇ, ਮਹਾਰਸ ਹੋਵੇ ਤੇ ਹੈ ਨਹੀਂ। ਤੂੰ ਖੇਡ ਕੁਛ ਹੋਰ ਹੋਵੇਗੀ, ਗੱਲ ਕੁਛ ਹੋਰ ਹੋਵੇਗੀ। ਫਿਰ ਜੋ ਕੁਝ ਮੇਰੀ ਸਮਝ ਚ ਆਇਆ ਸਭ ਤਿਆਰੀ ਹੈ ਚੱਲਣ ਦੀ, ਚੱਲਣਾ ਨਹੀਂ ਹੈ, ਨਹੀਂ ਹੈ। ਚੱਲਣਾ ਕੀ ਹੈ? ਮਨ ਸੁਣੇ, ਇੱਕ ਦਫਾ ਮਨ ਸੁਣੇ ਮਨ ਨਿਰਮਲ ਹੋ ਜਾਏਗਾ। ਇੱਕ ਦਫਾ ਮਨ ਸੁਣੇ ਸਾਰੇ ਪਾਪ ਮਨ ਚੋਂ ਨਿਕਲ ਜਾਣਗੇ। ਇੱਕੋ ਹੀ ਦਫਾ ਮਨ ਸੁਣੇ ਮਾਨਸਿਕ ਰੋਗ ਸਾਰੇ ਦੇ ਸਾਰੇ ਚਲੇ ਜਾਣਗੇ, ਫਿਰ ਸਰੀਰਕ ਰੋਗ ਵੀ ਚਲਾ ਜਾਏਗਾ। ਰੋਗ ਸੋਗ ਦੁਖ ਜਰਾ ਮਰਾ ਹਰ ਜਨੇ ਨਹੀਂ ਨਿਕਟਾਨੀ। ਇੱਕ ਸੱਜਣ ਨੇ ਸੀਸਗੰਜ ਹਿੰਮਤ ਨਾਲ ਕਹਿ ਦਿੱਤਾ, ਗਿਆਨੀ ਜੀ ਸਰੀਰ ਤੇ ਤੁਹਾਡਾ ਵੀ ਰੋਗੀ ਹੈ। ਮੈਂ ਕਹਾ ਮੈਂ ਵਕਤਾ ਕੋਈ ਸਰੋਤਾ ਥੋੜੀ, ਵਕਤਾ ਕਬੂਲ ਕਰਦਾ, ਮੇਰਾ ਮਨ ਨਹੀਂ ਸੁਣਦਾ, ਔਖਾ ਹੈ, ਕੋਸ਼ਿਸ਼ ਕਰਦੇ ਹਾਂ। ਮੈਂ ਕੋਈ ਇਸ ਤਰ੍ਹਾਂ ਦਾ ਦਾਅਵਾ ਵੀ ਨਹੀਂ ਕੀਤਾ ਮੈਂ ਸਰੋਤਾ, ਵਕਤਾ ਬੋਲਦੇ ਹਾਂ, ਪਾਠ ਕਰਦੇ ਹਾਂ, ਜਪ ਕਰਦੇ ਹਾਂ, ਮਨ ਨਹੀਂ ਸੁਣਦਾ। ਕਦੀ ਬੈਠੋਗੇ ਅੰਮ੍ਰਿਤ ਵੇਲੇ ਕਰਕੇ ਦੇਖਣਾ, ਮਨ ਨਹੀਂ ਸੁਣਦਾ। ਜਾਂ ਜਿਹੜੇ ਕਰਦੇ ਹੋਣਗੇ ਜ਼ਰੂਰ ਅਨੁਭਵ ਹੋਇਆ ਹੋਣਾ, ਨਹੀਂ ਸੁਣਦਾ। ਇਸੇ ਨੂੰ ਗੁਰੂ ਨਾਨਕ ਨੇ ਕਹਿ ਦਿੱਤਾ, ਆਖਣ ਔਖਾ ਸਾਚਾ ਨਾਉ। ਮਹਾਰਾਜ ਕੀ ਔਖਾ ਹੈ, ਕਿਉਂ ਔਖਿਆਈ ਜ਼ਿਕਰ ਪਏ ਕਰ ਦੋ? ਮੈਂ ਹੁਣੇ ਦੋ ਮਿੰਟ 'ਚ ਦਸ ਦਫਾ ਕਹਿ ਦਿੰਦਾ ਵਾਹਿਗੁਰੂ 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 ਵਾਹਿਗੁਰੂ, ਕੀ ਔਖਾ ਹੈ?
ਨਹੀਂ, ਬਹੁਤ ਔਖਾ, ਬਹੁਤ ਔਖਾ। ਪਤਾ ਹੈ ਜ਼ਿੰਦਗੀ ਕਿਸ ਤਰ੍ਹਾਂ ਸਾਡੀ ਚੱਲ ਰਹੀ ਹੈ? ਸਵਾਸਾਂ ਦੇ ਆਸਰੇ ਤੇ। ਤੇ ਸਵਾਸਾਂ ਦੀ ਗਤੀ ਕੀ ਹੈ? ਇੱਕ ਬਾਹਰ ਜਾਂਦਾ ਹੈ, ਇੱਕ ਅੰਦਰ ਲੈ ਜਾਂਦਾ ਹੈ। ਜਦ ਅੰਦਰ ਲੈ ਜਾਈਏ ਤੇ ਹੁਣ ਆਖੀਏ ਬਾਹਰ ਕਿਉਂ ਕੱਢਣਾ, ਜ਼ਿੰਦਾ ਰਹਿ ਸਕਾਂਗੇ? ਤੇ ਜੇ ਬਾਹਰ ਕੱਢਿਆ ਤੇ ਹੁਣ ਆਖੀਏ ਅੰਦਰ ਕਿਉਂ ਲੈ ਜਾਈਏ, ਜ਼ਿੰਦਾ ਰਹਿ ਸਕਾਂਗੇ? ਸ਼ਬਦ ਅੰਦਰੋਂ ਬਾਹਰ ਪ੍ਰਗਟ ਹੁੰਦਾ ਹੈ। ਵਾਹਿਗੁਰੂ ਚੱਲਦਾ ਤੇ ਅੰਦਰੋਂ ਬਾਹਰ ਪ੍ਰਗਟ ਹੁੰਦਾ ਹੈ। ਹੁਣ ਇਹਨੂੰ ਅੰਦਰ ਲੈ ਜਾਣਾ। ਸਵਾਸ ਬਾਹਰ ਗਿਆ, ਸਵਾਸ ਅੰਦਰ ਆਇਆ, ਇਹ ਜ਼ਿੰਦਗੀ ਹੈ। ਸ਼ਬਦ ਬਾਹਰ ਪ੍ਰਗਟ ਹੋਇਆ, ਹੁਣ ਅੰਦਰ ਪ੍ਰਵੇਸ਼ ਕਰੇ, ਇਹ ਧਾਰਮਿਕ ਜ਼ਿੰਦਗੀ ਹੈ। ਪੰਜਾਹ ਪੰਜਾਹ ਸਾਲ ਤੋਂ ਕੀਰਤਨ ਕਈ ਕਰਦੇ ਪਏ ਨੇ, ਮਜਾਲ ਇੱਕ ਪੰਕਤੀ ਅੰਦਰ ਜਾਏ, ਖਾਧੀ ਨਹੀਂ ਹੈ। ਸਵਾਸ ਬਾਹਰ ਸੁੱਟੇ ਨੇ, ਅੰਦਰ ਨਹੀਂ ਲੈ ਗਏ, ਜ਼ਿੰਦਗੀ ਬਣੀ ਨਹੀਂ, ਧਰਮ ਦੀ ਜ਼ਿੰਦਗੀ ਬਣੀ ਨਹੀਂ। ਸਾਰੀ ਜ਼ਿੰਦਗੀ ਧਾਰਮਿਕ ਮੰਦਰਾਂ 'ਚ ਰਹਿ ਗਏ, ਧਾਰਮਿਕ ਨਹੀਂ ਨੇ। ਸਾਰੀ ਜ਼ਿੰਦਗੀ ਧਰਮ ਗ੍ਰੰਥਾਂ ਦਾ ਪਾਠ ਕਰਦੇ ਰਹਿ ਗਏ, ਧਾਰਮਿਕ ਨਹੀਂ ਨੇ। ਜੇ ਕੋ ਖਾਵੇ ਜੇ ਕੋ ਭੁੰਚੇ। ਹੁਣ ਮੈਂ ਅਰਜ਼ ਕਰਾਂ, ਸ਼ਬਦ ਅੰਦਰੋਂ ਬਾਹਰ ਪ੍ਰਗਟ ਹੁੰਦਾ ਹੈ, ਕਿਸ ਤਰ੍ਹਾਂ ਹੁੰਦਾ ਹੈ? ਦੋ ਚਾਰ ਮਿੰਟ ਲਵਾਂ, ਪੂਰਾ ਖੁਲਾਸਾ ਤੇ ਹੁਣ ਮੈਂ ਫਿਰ ਕੱਲ ਕਰਾਂਗਾ, ਕਿਉਂਕਿ ਸਮਾਂ ਆਪਣੇ ਚਾਲ ਨਾਲ ਚੱਲਦਾ ਤੇ ਮੈਂ ਪਛੜ ਜਾਂਦਾ, ਘੜੀ ਮੈਥੋਂ ਅੱਗੇ ਲੰਘ ਜਾਂਦੀ ਹੈ। ਜਿਸ ਵਕਤ ਬੋਲਣ ਦਾ ਖਿਆਲ ਆਵੇ ਨਾ, ਅੰਦਰ ਪਵਨ ਨਾਭੀ ਨਾਲ ਟਕਰਾਂਦੀ ਹੈ, ਪਵਨ ਹਵਾ ਨਾਭੀ ਨਾਲ ਟਕਰਾਂਦੀ। ਪਤਾ ਹੈ ਭਾਰਤ ਵਿੱਚ ਨਾਭੀ ਨੂੰ ਕੀ ਕਹਿੰਦੇ ਨੇ? ਧਰਮ ਗ੍ਰੰਥਾਂ ਵਿੱਚ ਨਾਭੀ ਨੂੰ ਕੀ ਕਹਿੰਦੇ ਨੇ? ਧੁਨੀ। ਤੇ ਧੁਨੀ ਦੇ ਅੱਖਰੀ ਅਰਥ ਕੀ ਨੇ? ਜਿੱਥੋਂ ਧੁਨ ਉੱਠਦੀ ਹੈ, ਧੁਨ ਉੱਠਦੀ ਹੈ, ਧੁਨੀ। ਧੁਨ ਨੂੰ ਜ਼ਬਾਨ ਪ੍ਰਗਟ ਕਰਦੀ ਏ, ਉੱਠਦੀ ਏ ਧੁਨੀ ਤੋਂ ਹੈ, ਨਾਭੀ ਤੋਂ। ਇਸ ਨਾਲ ਤੇ ਹੁਣ ਸਾਇੰਟਿਸਟ ਸਹਿਮਤ ਨੇ। ਜ਼ਬਾਨ ਤੇ ਸਿਰਫ ਪ੍ਰਗਟ ਕਰਦੀ ਹੈ, ਜ਼ਬਾਨ ਤੋਂ ਉੱਠਦੀ ਨਹੀਂ ਹੈ। ਇਤਨੀ ਵੀ ਮਰਜ਼ ਕਰਦੇ ਹਾਂ। ਜਿਵੇਂ ਕੜਛੀ ਦਾਲ ਪਰੋਸ ਰਹੀ ਹੈ, ਪਰ ਨਿਕਲਦੀ ਤੇ ਬਾਲਟੀ ਚੋਂ ਪਈ ਹੈ, ਭਾਂਡੇ ਚੋਂ ਪਈ ਹੈ, ਪਤੀਲੇ ਚੋਂ ਪਈ ਹੈ। ਸਿਰਫ ਜ਼ਬਾਨ ਇੱਕ ਕੜਛੀ ਹੈ, ਸ਼ਬਦ ਨੂੰ ਬਾਹਰ ਪ੍ਰਗਟ ਕਰ ਰਹੀ ਹੈ।
ਇਹ ਵੀ ਮੈਂ ਅਰਜ਼ ਕਰਦੇ ਹਾਂ, ਇਹ ਆਵਾਜ਼ ਜ਼ਬਾਨ ਚੋਂ ਨਿਕਲ ਨਹੀਂ ਰਹੀ, ਜ਼ਬਾਨ ਨਹੀਂ ਇਸ ਨੂੰ ਬਣਾ ਰਹੀ, ਜ਼ਬਾਨ ਪ੍ਰਗਟ ਕਰ ਰਹੀ ਹੈ। ਜਿਵੇਂ ਕੜਛੀ ਵੰਡ ਰਹੀ ਹੈ, ਪਰ ਇਹ ਸਭ ਕੁਝ ਕੜਛੀ ਨੇ ਨਹੀਂ ਬਣਾਇਆ, ਵੰਡ ਰਹੀ ਹੈ, ਦੇ ਰਹੀ ਹੈ। ਕੜਛੀ ਚਾਹੀਦੀ ਹੈ, ਜ਼ਬਾਨ ਚਾਹੀਦੀ ਹੈ, ਜ਼ਬਾਨ ਦੀ ਬੜੀ ਮਹਿਮਾ ਹੈ। ਸ਼ਬਦ ਉੱਠਦਾ ਹੈ ਨਾਭੀ ਤੋਂ, ਸ਼ਬਦ ਪ੍ਰਗਟ ਹੁੰਦਾ ਹੈ ਜ਼ਬਾਨ ਤੋਂ। ਜੈਸੇ ਬੋਲਣ ਦਾ ਖਿਆਲ ਪੈਦਾ ਹੁੰਦਾ ਹੈ, ਬੋਲਣਾ ਹੈ, ਕੁਝ ਕਹਿਣਾ ਹੈ, ਪਵਨ ਨਾਭੀ ਨਾਲ ਟਕਰਾਂਦੀ ਹੈ, ਨਾਭ ਖੁੱਲਦੀ ਹੈ, ਥੋੜ੍ਹੀ ਜਿਹਾ ਖੁੱਲਦੀ ਹੈ, ਇੱਥੋਂ ਧੁਨ ਉੱਠਦੀ ਹੈ, ਇਹਨੂੰ ਕਹਿੰਦੇ ਨੇ ਪਰਾ। ਇਸ ਧੁਨ ਦਾ ਨਾਂ ਹੈ ਪਰਾ। ਇਹ ਧੁਨ ਫਿਰ ਉੱਪਰ ਉੱਠ ਕੇ ਹਿਰਦੇ ਤੱਕ ਪਹੁੰਚਦੀ ਹੈ, ਇਹਨੂੰ ਕਹਿੰਦੇ ਨੇ ਪਸੰਤੀ। ਇੱਥੇ ਇਸ ਨੂੰ ਅੱਖਰ ਮਿਲਦੇ ਨੇ। ਇੱਥੋਂ ਉੱਠ ਕੇ ਪਹੁੰਚਦੀ ਹੈ ਕੰਠ ਤੱਕ, ਪੂਰਾ ਵਾਕ ਬਣ ਜਾਂਦਾ ਹੈ, ਇਹਨੂੰ ਕਹਿੰਦੇ ਨੇ ਮਧਮਾ। ਜ਼ਬਾਨ ਉਸੇ ਨੂੰ ਪ੍ਰਗਟ ਕਰ ਦਿੰਦੀ ਹੈ, ਉਹਨੂੰ ਕਹਿੰਦੇ ਨੇ ਬੈਖਰੀ। ਇਹ ਚਾਰ ਪੜਾਅ ਨੇ, ਬੜੀ ਤੇਜ਼ੀ ਨਾਲ ਅੰਦਰ ਪ੍ਰਕਿਰਤੀ ਕੰਮ ਕਰਦੀ ਹੈ। ਜੋ ਮੇਰੀ ਜ਼ਬਾਨ ਬਾਹਰ ਬੋਲ ਸੁੱਟ ਰਹੀ ਹੈ, ਇਹ ਉੱਠਦੇ ਧੁਨੀ ਤੋਂ ਪਏ, ਫਿਰ ਹਿਰਦੇ ਤੱਕ ਪਹੁੰਚਦੇ ਨੇ, ਇੱਥੇ ਅੱਖਰ ਮਿਲਦੇ ਨੇ, ਫਿਰ ਕੰਠ ਤੱਕ ਪਹੁੰਚਦੇ ਨੇ, ਪੂਰਾ ਵਾਕ ਬਣਦਾ ਹੈ, ਫਿਰ ਜ਼ਬਾਨ ਇਸ ਨੂੰ ਪ੍ਰਗਟ ਕਰਦੀ ਹੈ। ਇਹ ਐਸੀ ਕਿਰਿਆ ਹੈ ਪਰਿਪੂਰਨ ਪ੍ਰਮਾਤਮਾ ਨੇ ਸਾਡੇ ਸਰੀਰ ਦੇ ਵਿੱਚ ਬਣਾਈ ਹੈ। ਬਹੁਤ ਵੱਡਾ ਇੰਜੀਨੀਅਰ ਹੈ, ਮਹਾਨ ਗਿਆਤਾ ਹੈ। ਇਸ ਵਾਸਤੇ ਭਾਰਤ ਵਿੱਚ ਨਾਭੀ ਨੂੰ ਧਾਰਮਿਕ ਸ਼ਬਦ ਵਿੱਚ ਨਾਭੀ ਨਹੀਂ ਕਹਿੰਦੇ, ਧੁਨੀ ਕਹਿੰਦੇ ਨੇ, ਧੁਨੀ, ਕਿਉਂਕਿ ਧੁਨ ਉੱਥੋਂ ਉੱਠਦੀ ਹੈ। ਜੈਸੇ ਪਵਨ ਨਾਭੀ ਨਾਲ ਟਕਰਾਂਦੀ ਹੈ, ਨਾਭ ਥੋੜੀ ਖੁੱਲਦੀ ਹੈ, ਇੱਥੋਂ ਆਵਾਜ਼ ਉੱਠਦੀ ਹੈ। ਇੱਕ ਤਰੀਕੇ ਨਾਲ ਇੰਜ ਕਹਿ ਲਓ, ਇਹ ਇੱਕ ਸਾਜ਼ ਹੈ। ਪੰਜ ਤਰ੍ਹਾਂ ਦੇ ਸਾਜ਼ ਹੁੰਦੇ ਨੇ, ਇਸ ਵਾਸਤੇ ਪੰਜ ਸ਼ਬਦ ਕਹਿੰਦੇ ਨੇ: ਤਤ, ਵਿੱਤ, ਗਣ, ਨਾਦ, ਸੁਗਰ। ਇਹਨਾਂ ਨੂੰ ਪੰਜ ਸ਼ਬਦ ਕਹਿੰਦੇ ਨੇ। ਇਹਨਾਂ ਦੀ ਵਿਆਖਿਆ ਇਸ ਤਰ੍ਹਾਂ ਹੈ। ਤਤ ਤੰਤੀ ਸ਼ਬਦ ਜੋ ਚੋਟ ਨਾਲ ਪੈਦਾ ਹੋਵੇ ਉਹਨੂੰ ਆਹਤ ਸ਼ਬਦ ਕਹਿੰਦੇ ਨੇ। ਆਹਤ ਦੇ ਅੱਖਰੀ ਅਰਥ ਵੀ ਚੋਟ। ਇਹਨੇ ਮੈਨੂੰ ਆਹਤ ਕੀਤਾ, ਇਹਨੇ ਮੈਨੂੰ ਚੋਟ ਮਾਰੀ ਹੈ, ਇਹਨੇ ਮੈਨੂੰ ਆਹਤ ਪਹੁੰਚਾਈ ਹੈ, ਭਾਵ ਇਸ ਨੇ ਮੈਨੂੰ ਚੋਟ ਪਹੁੰਚਾਈ ਹੈ। ਆਹਤ ਦਾ ਮਤਲਬ ਹੈ ਚੋਟ। ਆਹਤ ਸ਼ਬਦ ਦੋ ਚੀਜ਼ਾਂ ਦੇ ਟਕਰਾਓ ਤੋਂ, ਚੋਟ ਤੋਂ ਜਿਹੜੀ ਆਵਾਜ਼ ਪੈਦਾ ਹੁੰਦੀ ਹੈ ਉਹਨੂੰ ਕਹਿੰਦੇ ਨੇ ਆਹਤ। ਪਰ ਜੋ ਬ੍ਰਹਿਮੰਡ ਦੇ ਵਿੱਚ ਵਿਆਪਕ ਹੈ ਇੱਕ ਨਾਦ, ਔਰ ਜਿਸ ਤੋਂ ਸਾਰਾ ਜਗਤ ਆਇਆ ਹੈ, ਉਹਨੂੰ ਕਹਿੰਦੇ ਨੇ ਅਨਾਹਤ।
ਪਰਮਾਤਮਾ ਦਾ ਰੂਪ ਇੰਜ ਬਿਆਨ ਕੀਤਾ ਗਿਆ, ਆਦ ਅਨੀਲ ਅਨਾਦ ਅਨਾਹਤ। ਉਹਦੀ ਜਿਹੜੀ ਆਵਾਜ਼ ਹੈ, ਪਰਮਾਤਮਾ ਦੀ ਜਿਹੜੀ ਆਵਾਜ਼ ਹੈ, ਆਹਤ ਨਹੀਂ ਹੈ, ਅਨਾਹਤ ਹੈ। ਪਰਮਾਤਮਾ ਦਾ ਜਿਹੜਾ ਬੋਲ ਹੈ ਅਨਾਹਤ ਹੈ। ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਅਨੀਲ ਉਹਦਾ ਕੋਈ ਰੰਗ ਨਹੀਂ, ਸਾਰੇ ਰੰਗ ਉਸ ਤੋਂ ਹੀ ਆਉਂਦੇ ਨੇ, ਉਹਦਾ ਕੋਈ ਰੰਗ ਨਹੀਂ। ਸਾਰੇ ਆਕਾਰ ਉਸੇ ਤੋਂ ਹੀ ਆਉਂਦੇ ਨੇ, ਉਹਦਾ ਕੋਈ ਆਕਾਰ ਨਹੀਂ। ਸਾਰੇ ਰੂਪ ਉਸੇ ਤੋਂ ਆਉਂਦੇ ਨੇ, ਉਹਦਾ ਕੋਈ ਰੂਪ ਨਹੀਂ। ਅਰੂਪ ਹੈ, ਅਨੂਪ ਹੈ। ਚਲੋ ਇਸ ਪ੍ਰਕਰਨ ਨੂੰ ਨਾ ਲਈਏ। ਸਾਰੇ ਰੰਗ ਉਸੇ ਤੋਂ ਆਉਂਦੇ ਨੇ, ਪਰ ਉਸਦਾ ਕੋਈ ਰੰਗ ਨਹੀਂ। ਜੁਗ ਜੁਗ ਏਕੋ ਵੇਸ, ਉਸਦਾ ਇੱਕੋ ਹੀ ਵੇਸ ਹੈ, ਉਸੇ ਇੱਕ ਤੋਂ ਅਨੇਕਤਾ ਜਨਮ ਲੈਂਦੀ ਹੈ। ਉਸੇ ਇੱਕ ਨਿਰਾਕਾਰ ਤੋਂ ਜਿਹਦਾ ਕੋਈ ਆਕਾਰ ਨਹੀਂ, ਤਰ੍ਹਾਂ ਤਰ੍ਹਾਂ ਦੇ ਆਕਾਰ ਜਨਮ ਲੈਂਦੇ ਨੇ। ਉਸੇ ਇੱਕ ਨਿਰਾਕਾਰ ਤੋਂ ਜਿਸਦਾ ਕੋਈ ਰੰਗ ਰੂਪ ਨਹੀਂ, ਤਰ੍ਹਾਂ ਤਰ੍ਹਾਂ ਦੇ ਰੂਪ ਜਨਮ ਲੈਂਦੇ ਨੇ, ਤਰ੍ਹਾਂ ਤਰ੍ਹਾਂ ਦੇ ਰੰਗ ਜਨਮ ਲੈਂਦੇ ਨੇ। ਆਹਤ ਸ਼ਬਦ ਜੋ ਦੋ ਚੀਜ਼ਾਂ ਦੇ ਟਕਰਾਅ ਤੋਂ ਪੈਦਾ ਹੋਵੇ, ਤਤ ਤੰਤੀ ਸਾਜ਼ਾਂ ਤੋਂ, ਸਿਤਾਰ ਹੈ, ਬੀਨਾ ਹੈ, ਰਬਾਬ ਹੈ, ਦਿਲਰੁਬਾ ਹੈ, ਸਰੰਗੀ ਹੈ, ਵਾਇਲਨ ਹੈ, ਤੰਤੀ ਸਾਜ਼ਾਂ ਤੋਂ ਟਕਰਾਅ ਤੋਂ ਜਿਹੜੀ ਆਵਾਜ਼ ਪੈਦਾ ਹੁੰਦੀ ਹੈ, ਇਹਨੂੰ ਤਤ ਸ਼ਬਦ ਕਹਿੰਦੇ ਨੇ। ਵਿਤ ਚਰਮ ਕਾ, ਚਮੜੇ ਦੇ ਮੜੇ ਹੋਏ ਸਾਜ਼, ਢੋਲਕ ਹੈ, ਮੰਜੀਰ ਹੈ, ਤਬਲਾ ਹੈ, ਮਰਦੰਗ ਹੈ, ਢੱਬ ਹੈ, ਇਹਨੂੰ ਵਿਤ ਸ਼ਬਦ ਕਹਿੰਦੇ ਨੇ। ਤਤ ਤੰਤੀ ਵਿਤ ਚਰਮ ਕਾ ਘਣ ਕਾ ਸੀਕਾ ਜਾਣ। ਧਾਤੂਆਂ ਨਾਲ ਧਾਤੂਆਂ ਟਕਰਾਵਣ, ਜਿਹੜੇ ਛੈਣੇ ਹੁੰਦੇ ਨੇ, ਖੜਤਾਲਾਂ ਨੇ, ਪਿੱਤਲ ਨਾਲ ਪਿੱਤਲ ਟਕਰਾਏ, ਤਾਂਬੇ ਨਾਲ ਤਾਂਬਾ ਟਕਰਾਏ, ਲੋਹੇ ਨਾਲ ਲੋਹਾ ਟਕਰਾਏ, ਜੋ ਆਵਾਜ਼ ਪੈਦਾ ਹੁੰਦੀ ਹੈ, ਇਹਨੂੰ ਘਣ ਸ਼ਬਦ ਕਹਿੰਦੇ। ਨਾਦ ਸ਼ਬਦ ਘਟ ਕੋ ਕਹੇ, ਘੜੇ ਦੇ ਉੱਤੇ ਥਾਪ ਦਿੰਦੇ ਨੇ, ਸਾਜ਼ਾਂ ਦੇ ਵਿੱਚ ਇਹ ਵੀ ਵਰਤਿਆ ਜਾਂਦਾ ਹੈ। ਉੱਪਰ ਹੀ ਥਾਪ ਮਾਰ ਕੇ ਵਿੱਚੋਂ ਆਵਾਜ਼ ਪੈਦਾ ਹੁੰਦੀ ਹੈ, ਇਹਨੂੰ ਨਾਦ ਸ਼ਬਦ ਕਹਿੰਦੇ ਨੇ। ਨਾਦ ਸ਼ਬਦ ਘਟ ਕੋ ਕਹੇ ਸੁਗਰ ਸਵਾਸ ਪਹਿਚਾਨ। ਜੋ ਸਵਾਸਾਂ ਨਾਲ ਪਵਨ ਦੇ ਫੂਕਣ ਨਾਲ ਵੱਜਦੇ ਹੋਣ, ਸ਼ਹਿਨਾਈ ਹੈ, ਮੁਰਲੀ ਹੈ, ਸੰਖ ਹੈ, ਨਰਸਿੰਘਾ ਹੈ, ਇਹ ਤੇ ਫੂਕਣ ਨਾਲ ਵਗਦੇ ਨੇ। ਇਹ ਹਾਰਮੋਨੀਅਮ ਹੈ, ਇਹ ਵੀ ਹਵਾ ਦੇਣੀ ਪੈਂਦੀ, ਹਵਾ ਨਾ ਦੇ ਸੁਰਾਂ ਦੇ ਚੋਂ ਆਵਾਜ਼ ਨਹੀਂ ਨਿਕਲੇਗੀ। ਅਸੀਂ ਜੋ ਬੋਲਦੇ ਹਾਂ ਸਾਡੇ ਕੋਲ ਸੁਗਰ ਸ਼ਬਦ ਹੈ। ਪਵਨ ਨਾਭੀ ਨਾਲ ਟਕਰਾਂਦੀ ਹੈ, ਨਾਭ ਥੋੜੀ ਜਿਹਾ ਖੁੱਲਦੀ ਹੈ, ਉੱਥੋਂ ਧੁਨ ਉੱਠਦੀ ਹੈ, ਉਹਨੂੰ ਕਹਿੰਦੇ ਨੇ ਪਰਾ। ਪਰਾ ਧੁਨ ਤੇ ਉੱਠੀ ਏ ਅੱਖਰਾਂ ਤੋਂ ਬਿਨਾਂ, ਧੁਨ ਤੇ ਉੱਠੀ ਏ ਵਾਕ ਤੋਂ ਬਿਨਾਂ, ਧੁਨ ਤੋਂ ਉੱਠੀ ਏ, ਸਿਰਫ ਧੁਨ ਹੈ। ਇਸ ਵਾਸਤੇ ਇਹਨੂੰ ਧੁਨੀ ਕਹਿੰਦੇ ਨੇ। ਹਿਰਦੇ ਤੱਕ ਉਹ ਧੁਨ ਪਹੁੰਚੀ, ਅੱਖਰ ਮਿਲ ਗਏ। ਇਹਨੂੰ ਕਹਿੰਦੇ ਨੇ ਪਸੰਤੀ, ਪਸੰਤੀ ਬਾਣੀ। ਫਿਰ ਉਹ ਛੇਤੀ ਕੰਠ ਤੱਕ ਪਹੁੰਚਦੀ ਏ, ਪੂਰਾ ਵਾਕ ਬਣ ਜਾਂਦਾ, ਇਹਨੂੰ ਕਹਿੰਦੇ ਨੇ ਮਧਮਾ ਬਾਣੀ। ਫਿਰ ਜ਼ਬਾਨ ਉਸ ਨੂੰ ਬਿਆਨ ਕਰ ਦਿੰਦੀ ਏ, ਇਹਨੂੰ ਕਹਿੰਦੇ ਨੇ ਬੈਖਰੀ। ਵਾਹਿਗੁਰੂ, ਐਸਾ ਮੇਰੇ ਅੰਦਰ ਫੁਰਨਾ ਪੈਦਾ ਹੋਇਆ, ਪਵਨ ਨਾਭੀ ਨਾਲ ਟਕਰਾਈ, ਪਰਾ ਪਸੰਤੀ ਮਧਮਾ ਬਣ ਕੇ ਜ਼ਬਾਨ ਨੇ ਬਾਹਰ ਪ੍ਰਗਟ ਕਰ ਦਿੱਤੀ। ਵਾਹਿਗੁਰੂ, ਇਹ ਹੁਣ ਭੋਜਨ ਬਣ ਗਿਆ। ਹੁਣ ਇਸ ਨੂੰ ਸ਼ਬਦ ਨੂੰ ਵਾਪਸ ਲੈ ਜਾਣਾ ਹੈ। ਹੁਣ ਵਾਪਸ ਕਿਸ ਤਰ੍ਹਾਂ ਲੈ ਜਾਈਏ? ਆਪ ਦੀ ਗਿਆਤ ਲਈ ਅਰਜ਼ ਕਰਾਂ, ਜਿਸ ਦੁਆਰ ਦੇ ਰਾਹੀਂ ਇਹ ਬਾਹਰ ਪ੍ਰਗਟ ਹੋਇਆ ਹੈ, ਮਾਰਗ ਤੇ ਉਹੀ ਇਸ ਨੂੰ ਵਾਪਸ ਲੈ ਜਾਣਾ। ਜਿਵੇਂ ਘਰ ਦੇ ਜਿਸ ਦਰਵਾਜ਼ੇ ਚੋਂ ਅਸੀਂ ਲੰਘ ਕੇ ਆਏ ਹਾਂ, ਹੁਣ ਘਰ ਦੇ ਚ ਪ੍ਰਵੇਸ਼ ਕਰਾਂਗੇ ਉਸੇ ਦਰਵਾਜ਼ੇ ਦੇ ਰਾਹੀਂ। ਦੁਆਰ ਇੱਕੋ ਹੀ ਹੈ, ਜੈਸੇ ਗੁਰਦੁਆਰੇ ਦਾ ਦਰਵਾਜ਼ਾ ਬਾਹਰ, ਜਿਸ ਤੋਂ ਆਇਆ ਬਾਹਰ ਵੀ ਉਸੇ ਰਾਹੀਂ ਜਾਵਾਂਗੇ। ਸ਼ਬਦ ਪ੍ਰਗਟ ਹੋਇਆ ਬਾਹਰ, ਬੈਖਰੀ, ਮਧਮਾ, ਪਸੰਤੀ, ਪਰਾ। ਹੁਣ ਇਸ ਨੂੰ ਸੁਣਨਾ ਹੈ, ਇਸ ਬੈਖਰੀ ਨੂੰ ਸੁਣਨਾ ਤੇ ਵਾਪਸ ਲੈ ਜਾਣਾ। ਹੁਣ ਮੈਂ ਅਰਜ਼ ਕਰਾਂ, ਵਾਪਸ ਲੈ ਜਾਣ ਦਾ ਵੀ ਉਹੀ ਢੰਗ ਹੈ, ਮਾਰਗ ਉਹੀ ਹੈ। ਇਸ ਨੂੰ ਕਬੀਰ ਨੇ ਕਿਹਾ, ਉਲਟੀ ਗੰਗਾ ਜਮਨ ਮਿਲਾਓ। ਜਮਨ ਜਿੱਥੋਂ ਗੰਗਾ ਜਮੀ ਹੈ, ਉਤਪੰਨ ਹੁੰਦੀ ਹੈ, ਉਹਨੂੰ ਗੰਗੋਤਰੀ ਕਹਿੰਦੇ ਨੇ। ਮੁਆਵਨ ਜਿੱਥੋਂ ਦਰਿਆ ਨਿਕਲਦਾ ਹੈ, ਜਿੱਥੋਂ ਦਰਿਆ ਪ੍ਰਗਟ ਹੁੰਦਾ ਹੈ, ਜਿੱਥੋਂ ਗੰਗਾ ਪ੍ਰਗਟ ਹੋਈ ਹੈ, ਗੰਗੋਤਰੀ। ਹੁਣ ਕਬੀਰ ਕਹਿੰਦੇ ਨੇ ਇਹਨੂੰ ਪਲਟਾ ਕੇ ਜਿੱਥੋਂ ਨਿਕਲੀ ਉੱਥੇ ਲੈ ਜਾਣਾ। ਕਿਸੇ ਵੀ ਦਰਿਆ ਨੂੰ ਉੱਥੇ ਲੈ ਜਾਣਾ ਜਿੱਥੋਂ ਪ੍ਰਗਟ ਹੋਇਆ, ਅੱਜ ਤੱਕ ਤੇ ਨਹੀਂ ਹੋਇਆ, ਅੱਜ ਤੱਕ ਤੇ ਨਹੀਂ ਹੋਇਆ। ਇੰਨੇ ਦਰਿਆ ਜ਼ਮੀਨ ਤੇ ਵਗਦੇ ਨੇ, ਜਿੱਥੋਂ ਨਿਕਲਦੇ ਨੇ ਪਲਟਾ ਕੇ ਲੈ ਜਾ ਸਕਦੇ ਉੱਥੋਂ। ਉਚਾਈਆਂ ਤੋਂ ਨਿਕਲਦੇ ਨੇ, ਬੁਲੰਦੀਆਂ ਤੋਂ ਨਿਕਲਦੇ ਨੇ ਤੇ ਪਾਣੀ ਨਿਵਾਣ ਦੀ ਤਰਫ ਜਾਂਦਾ। ਭਾਰਤ ਦੇ ਕਰੀਬਨ ਕਰੀਬਨ ਸਾਰੇ ਦਰਿਆ ਹਿਮਾਲਿਆ ਤੋਂ ਆਉਂਦੇ ਨੇ, ਪਹਾੜਾਂ ਤੋਂ ਆਉਂਦੇ ਨੇ, ਥੱਲੇ ਦੀ ਤਰਫ। ਵਾਪਸ ਕਿਵੇਂ ਲੈ ਜਾਈਏ? ਜਿੱਥੋਂ ਨਿਕਲੇ ਨੇ ਹੁਣ ਉੱਥੇ ਲੈ ਜਾਈਏ।
ਇਹ ਧੁਨ ਜਿੱਥੋਂ ਪ੍ਰਗਟ ਹੋਈ ਹੈ, ਕਿੱਥੋਂ ਪ੍ਰਗਟ ਹੋਈ ਹੈ? ਨਾਭੀ ਤੋਂ, ਧੁਨੀ ਤੋਂ, ਇਹਨੂੰ ਉੱਥੇ ਹੀ ਲੈ ਜਾਣਾ। ਉਲਟੀ ਗੰਗਾ ਜਮਨ ਮਿਲਾਓ। ਬਸ ਇਹ ਕੰਮ ਔਖਾ ਹੈ, ਆਖਣ ਔਖਾ ਸਾਚਾ ਨਾਉ। ਜਿਸ ਦਿਨ ਕੜੋ ਕਰੋਗੇ ਨਾ, ਦੁਨੀਆ 'ਚ ਕੋਈ ਕੰਮ ਇਤਨਾ ਔਖਾ ਨਹੀਂ ਜਿਤਨਾ ਇਹ ਹੈ। ਮਾਊਂਟ ਐਵਰੈਸਟ ਤੇ ਚੜ੍ਹ ਜਾਣਾ ਵੀ ਸੌਖਾ ਹੈ, ਕੰਮ ਔਖਾ ਹੈ। ਚੰਦਰਮਾ ਤੱਕ ਪਹੁੰਚ ਜਾਣਾ ਵੀ ਕੋਈ ਇਤਨਾ ਔਖਾ ਨਹੀਂ ਹੈ, ਧੁਨ ਨੂੰ ਧੁਨੀ ਤੱਕ ਪਹੁੰਚਾਉਣਾ ਔਖਾ ਹੈ। ਬੜੇ ਬੜੇ ਜੋਗੀ ਰਹਿ ਜਾਂਦੇ ਨੇ, ਬੜੇ ਬੜੇ ਜਪੀਸ਼ਵਰ ਰਹਿ ਜਾਂਦੇ ਨੇ, ਬੜੇ ਬੜੇ ਅਭਿਆਸੀ ਮੇਰੇ ਅੱਗੋਂ ਰੋਂਦੇ ਹੋਏ ਮਿਲੇ, ਕਹਿੰਦੇ ਗਿਆਨੀ ਜੀ ਕੀ ਕਰੀਏ, ਖੇਡ ਨਹੀਂ ਬਣਦੀ, ਖੇਡ ਨਹੀਂ ਬਣਦੀ। ਤੜਪਦੇ ਹੋਏ ਮਿਲੇ ਨੇ, ਰੋਂਦੇ ਹੋਏ ਮਿਲੇ ਨੇ। ਇਸੇ ਰੋਦਨ ਦਾ ਜ਼ਿਕਰ ਕਰਦੇ ਨੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹੇ ਚੱਲੇ ਜੀਉ। ਇਹ ਜਦ ਧੁਨ ਵਾਪਸ ਜਾਂਦੀ ਏ ਤੇ ਜੋ ਕੁਝ ਸਟੇਜਾਂ ਬਣਦੀਆਂ ਨੇ, ਅਵਸਥਾਵਾਂ ਬਣਦੀਆਂ ਨੇ, ਮੈਂ ਇਹਨਾਂ ਦਾ ਜ਼ਿਕਰ ਕਰਨਾ ਚਾਹੁੰਦਾ ਸੀ, ਪਰ ਭੂਮਿਕਾ ਦੇ ਵਿੱਚ ਉਥਾਨਕਾ 'ਚ ਹੀ ਮੈਂ ਸਾਰਾ ਸਮਾਂ ਲੈ ਗਿਆ। ਇੱਕ ਇੱਕ ਅਵਸਥਾ ਬੜੀ ਮਹਾਨ ਹੈ। ਜਿਵੇਂ ਇਹ ਧੁਨੀ ਤੋਂ, ਨਾਭੀ ਤੋਂ ਧੁਨ ਉੱਠੀ, ਇਹਨਾਂ ਦੇ ਨਾਮ ਨੇ ਪਰਾ, ਬਸੰਤੀ, ਮਧਮਾ, ਬੈਖਰੀ। ਜਦ ਇਹ ਧੁਨ ਵਾਪਸ ਜਾਵੇ, ਮਧਮਾ, ਬਸੰਤੀ ਤੇ ਬੈਖਰੀ ਬਣੇ, ਫਿਰ ਵੀ ਕੁਝ ਆਪਣੀਆਂ ਅਵਸਥਾਵਾਂ ਨੇ, ਉਹਨਾਂ ਨੂੰ ਭਗਤਾਂ ਨੇ ਨਾਮ ਦਿੱਤੇ ਨੇ, ਉਹਦਾ ਬਕਾਇਦਾ ਜ਼ਿਕਰ ਹੈ। ਔਰ ਉਸ ਜ਼ਿਕਰ ਤੋਂ ਉਹਨੂੰ ਸੁਣ ਕੇ ਅਭਿਆਸੀ ਅੰਦਾਜ਼ਾ ਲਾ ਸਕਦਾ ਹੈ ਮੈਂ ਕਿੱਥੇ ਤੱਕ ਪਹੁੰਚਿਆ। ਜਿਵੇਂ ਸਰੀਰ ਨੂੰ ਵੇਖ ਕੇ ਸਾਨੂੰ ਅੰਦਾਜ਼ਾ ਲੱਗ ਜਾਂਦਾ ਹੈ ਇਹ ਜਵਾਨ ਹੈ, ਇਹ ਹੁਣ ਬੁਢੇਪੇ ਤੱਕ ਚਲਾ ਗਿਆ, ਇਹ ਤੇ ਅਜੇ ਬੱਚਾ ਹੈ। ਇਹਦੀ ਸੁਰਤ ਕਿੱਥੇ ਤੱਕ ਪਹੁੰਚੀ ਹੈ, ਇਹਦਾ ਧਿਆਨ ਕਿੱਥੇ ਤੱਕ ਪਹੁੰਚਿਆ ਹੈ, ਸ਼ਬਦ ਦਾ ਪ੍ਰਵੇਸ਼ ਕਿੱਥੇ ਤੱਕ ਹੋਇਆ ਹੈ, ਇਹ ਖੁਦ ਨੂੰ ਪਤਾ ਚੱਲੇਗਾ, ਦੂਜੇ ਨੂੰ ਨਹੀਂ, ਦੂਜੇ ਨੂੰ ਨਹੀਂ। ਇਸ ਵਾਸਤੇ ਧਾਰਮਿਕ ਮੈਂ ਹਾਂ ਕਿ ਨਹੀਂ ਹਾਂ, ਇਹਦੇ ਬਾਰੇ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਤੂੰ ਖੁਦ ਬਾ ਮੁਨਸਫ ਸ਼ੁੱਧ, ਆਪਣਾ ਮੁਨਸਫ ਆਪ ਬਣ, ਆਪਣੀ ਜੱਜਮੈਂਟ ਆਪ ਕਰ, ਕਿਸੇ ਕੋਲ ਨਾ ਕਰਾ। ਤੂੰ ਕੀ ਹੈ, ਤੂੰ ਭਗਤ ਹੈ ਕਿ ਨਹੀਂ, ਤੂੰ ਗੁਰਮੁਖ ਹੈ ਕਿ ਨਹੀਂ, ਤੂੰ ਸੰਤ ਹੈ ਕਿ ਨਹੀਂ, ਇਹ ਫੈਸਲਾ ਕਿਸੇ ਕੋਲ ਨਾ ਕਰਾ। ਕੋਈ ਕੀ ਜਾਣਦਾ ਹੈ? ਵੱਧ ਤੋਂ ਵੱਧ ਤੇਰੇ ਸਰੀਰ ਬਾਰੇ ਕੋਈ ਜਾਣਦਾ ਹੈ, ਤੂੰ ਜਵਾਨ ਹੈ, ਬੁੱਢਾ ਹੈ ਕਿ ਬੱਚਾ ਹੈ।
ਤੂੰ ਰੋਗੀ ਹੈ ਕਿ ਤੰਦਰੁਸਤ ਹੈ, ਤੂੰ ਇਸਤਰੀ ਹੈ ਕਿ ਪੁਰਸ਼ ਹੈ, ਤੇਰੇ ਸਰੀਰ ਨੂੰ ਬਸ ਇਤਨਾ ਦੇਖ ਕੇ ਕੋਈ ਅੰਦਾਜ਼ਾ ਲਾ ਸਕਦਾ ਹੈ। ਦੂਜਾ ਸਾਡੀ ਸੁਰਤ ਦਾ ਕੀ ਅੰਦਾਜ਼ਾ ਲਾਏਗਾ, ਕਿਸ ਤਰ੍ਹਾਂ ਲਗਾਏਗਾ? ਇਸ ਵਾਸਤੇ ਇੱਕ ਕਥਾ ਕੀਰਤਨ ਦੀ ਲੋੜ ਪੈ ਜਾਂਦੀ ਹੈ, ਸਾਨੂੰ ਆਪਣੀ ਸਮਝ ਆਵੇ। ਅਪ ਤਨ ਕਾ ਜੋ ਕਰੇ ਵਿਚਾਰ, ਤਿਸ ਜਮ ਕੰਕਰ ਨਹੀਂ ਕਰੇ ਖੁਆਰ। ਬੜੀ ਕੀਮਤੀ ਪੰਕਤੀ ਹੈ। ਜੋ ਆਪਣੀ ਵਿਚਾਰ ਆਪ ਕਰਦਾ ਹੈ ਕਿ ਮੈਂ ਕੀ ਹਾਂ, ਮੈਂ ਕੀ ਹਾਂ ਔਰ ਮੈਂ ਕਿੱਥੇ ਹਾਂ। ਬਦਕਿਸਮਤੀ ਹੈ, ਮਨੁੱਖ ਦੂਜਿਆਂ ਤੋਂ ਫੈਸਲੇ ਕਰਾਂਦਾ ਹੈ ਔਰ ਦੂਜਿਆਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਹੈ। ਉਹ ਦਿਖਾਵਾ ਹੀ ਦਿਖਾਵਾ ਹੁੰਦਾ ਹੈ, ਅੰਦਰ ਦੀ ਦੁਨੀਆ ਨਹੀਂ ਹੁੰਦੀ, ਕੁਛ ਵੀ ਨਹੀਂ ਹੁੰਦਾ। ਦੂਜੇ ਫੈਸਲਾ ਕਰਨ, ਮੈਂ ਗਿਆਨੀ ਹਾਂ, ਮੈਂ ਸੁੰਦਰ ਕੀਰਤਨੀ ਹਾਂ, ਮੈਂ ਅੱਛਾ ਪਾਠ ਕਰ ਲੈਂਦਾ, ਮੈਂ ਬਹੁਤ ਵੱਡਾ ਦਾਨੀ ਹਾਂ, ਮੈਂ ਬਹੁਤ ਵੱਡੀ ਸੇਵਾ ਕਰ ਲੈਂਦਾ, ਔਰ ਦੁਨੀਆ ਵਾਹ ਵਾਹ ਕਰੇ, ਬੰਦੇ ਦੀ ਚਾਹਤ ਹੁੰਦੀ ਹੈ। ਮੈਂ ਤੇ ਇਹ ਚਾਹਤ ਉਹਨਾਂ ਬੰਦਿਆਂ ਦੀ ਵੀ ਦੇਖੀ ਹੈ, ਹੈਰਾਨ ਹੋ ਗਿਆ ਜੋ ਬਿਰਧ ਹੋ ਗਏ ਨੇ, ਅੱਸੀ ਪਚਾਸੀ ਸਾਲ ਦੇ ਹੋ ਗਏ ਨੇ, ਜਪ ਵੀ ਬੜਾ ਕਰਦੇ ਨੇ, ਬਾਣੀ ਵੀ ਬੜੀ ਪੜ੍ਹਦੇ ਨੇ, ਪਰ ਅਜੇ ਵੀ ਅੰਦਰ ਉਮੰਗ ਇਹ ਹੈ, ਲੋਕੀ ਗੁਰਮੁਖ ਆਖਣ, ਬ੍ਰਹਮ ਗਿਆਨੀ ਆਖਣ, ਲੋਕੀ ਆਖਣ ਅੰਮ੍ਰਿਤ ਵੇਲੇ ਉੱਠਦਾ ਹੈ, ਲੋਕਾਂ ਦੀ ਪ੍ਰਸੰਨਤਾ ਵਾਸਤੇ, ਲੋਕੀ ਖੁਸ਼ ਹੋਵਣ, ਲੋਕੀ ਵਾਹ ਵਾਹ ਕਰਨ। ਇਹ ਅਵਸਥਾ ਪਤਾ ਕੀ ਬਣਾਉਣੀ ਪੈਂਦੀ ਹੈ? ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਡਾਰ, ਗੁਰੂ ਰਾਮਦਾਸ। ਕੋਈ ਮਤਲਬ ਨਹੀਂ ਦਸ ਬੰਦੇ ਭਲਾ ਭਲਾ ਆਖਦੇ ਪਏ ਨੇ, ਕੋਈ ਮਤਲਬ ਨਹੀਂ ਦਸ ਬੁਰਾ ਬੁਰਾ ਆਖਦੇ ਪਏ ਨੇ। ਮੈਂ ਕੀ ਹਾਂ? ਕੋਈ ਬੁਰਾ ਬੁਰਾ ਆਖ ਰਿਹਾ, ਇਤਨੀ ਬੁਰੀ ਗੱਲ ਨਹੀਂ ਹੈ, ਮੈਂ ਬੁਰਾ ਨਾ ਹੋਵਾਂ, ਬਸ ਗੱਲ ਇਤਨੀ ਹੈ। ਕੋਈ ਭਲਾ ਭਲਾ ਆਖਦਾ ਪਿਆ, ਆਖੇ ਪਿਆ, ਮੈਂ ਦੇਖਾਂ ਮੈਂ ਭਲਾ ਹਾਂ ਕਿ ਨਹੀਂ। ਅਪਤਨ ਕਾ ਜੋ ਕਰੇ ਵਿਚਾਰ। ਇੱਥੋਂ ਧਰਮ ਦੀ ਯਾਤਰਾ ਸ਼ੁਰੂ ਹੁੰਦੀ ਹੈ। ਇਹ ਜਿਹੜੀਆਂ ਸਟੇਜਾਂ ਨੇ, ਪਰਾ, ਪਸੰਤੀ, ਮਧਮਾ, ਬੈਖਰੀ, ਮੈਂ ਕੋਸ਼ਿਸ਼ ਕਰਾਂਗਾ ਕੱਲ੍ਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮੈਨੂੰ ਤੌਫੀਕ ਦੇਣ, ਸਮਰੱਥਾ ਦੇਣ। ਹੈ ਬਾਰੀਕ ਗੱਲ, ਅਤਿਅੰਤ ਬਾਰੀਕ। ਤੇ ਮੈਂ ਸਤਿਗੁਰ ਦੀ ਹਜ਼ੂਰੀ ਤੁਹਾਨੂੰ ਅਰਜ਼ ਕਰਾਂ, ਸਫਲਤਾ ਮੈਨੂੰ ਵੀ ਅਜੇ ਨਹੀਂ ਮਿਲੀ, ਪਤਾ ਮੈਨੂੰ ਚੱਲ ਗਿਆ। ਚਲੋ ਇਹਨੂੰ ਹੰਕਾਰ ਕਹਿ ਦਿਓ ਤੁਸੀਂ, ਮੇਰਾ ਹੰਕਾਰ ਕਹਿ ਦਿਓ, ਮੈਨੂੰ ਪਤਾ ਚੱਲ ਗਿਆ ਗੱਲ ਇਹ ਹੈ, ਸਟੇਜ ਇਹ ਹੈ, ਅਵਸਥਾ ਇਹ ਹੈ। ਤੇ ਇਹਦੀ ਫੋਕੀ ਮੇਰੀ ਨਿਰਮਾਣਤਾ ਵੀ ਨਾ ਸਮਝ ਲੈਣਾ, ਸੌ ਪਰਸੈਂਟ ਮੈਂ ਸਹੀ ਕਹਿ ਰਿਹਾ, ਕਾਮਯਾਬੀ ਮੈਨੂੰ ਇਸ ਵਿੱਚ ਨਹੀਂ ਮਿਲੀ, ਸਮਝ ਆ ਗਈ ਹੈ, ਉਹ ਸਮਝ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ।
ਤੁਸੀਂ ਆਖੋਗੇ ਅਵਸਥਾ ਕਿਉਂ ਨਹੀਂ ਮਿਲੀ? ਇਹ ਮੈਨੂੰ ਹੁਣ ਸਮਝ ਆਈ ਹੈ, ਬਹੁਤ ਔਖੀ ਹੈ। ਕਥਾ ਕਰਨ ਨਾਲੋਂ ਲੱਖਾਂ ਗੁਣਾ ਔਖੀ ਹੈ ਆਖਣ ਔਖਾ ਸਾਚਾ। ਕੀਰਤਨ ਕਰਨ ਨਾਲੋਂ ਲੱਖਾਂ ਗੁਣਾ ਔਖਾ ਹੈ। ਦਾਨ ਪੁੰਨ ਕਰਨ ਨਾਲੋਂ, ਪਾਠ ਕਰਨ ਨਾਲੋਂ ਲੱਖਾਂ ਗੁਣਾ ਔਖਾ ਹੈ। ਪਾਠ ਜ਼ਬਾਨ ਕਰ ਰਹੀ ਹੈ, ਇਹ ਤੇ ਭੋਜਨ ਬਣ ਰਿਹਾ ਹੈ। ਹੁਣ ਜਿੰਨੇ ਚਿਰ ਤੱਕ ਛਕਾਂਗੇ ਨਹੀਂ ਤੇ ਤ੍ਰਿਪਤੀ ਕਿਵੇਂ ਹੋਵੇਗੀ? ਸਾਰੀਆਂ ਭੁੱਖਾਂ ਕਿਸ ਤਰ੍ਹਾਂ ਮਿਟਣਗੀਆਂ? ਲੋਭ ਕਿਵੇਂ ਸ਼ਾਂਤ ਹੋਵੇਗਾ? ਹੰਕਾਰ ਕਿਵੇਂ ਮਿਟੇਗਾ? ਸ਼ਬਦ ਅੰਦਰ ਤੇ ਪ੍ਰਵੇਸ਼ ਕਰੇ ਤਾਂ ਹੀ ਗੱਲ ਬਣੇਗੀ। ਭੋਜਨ ਦੀ ਬੁਰਕੀ ਅੰਦਰ ਜਾਵੇ, ਮਾਸ ਬਣੇਗੀ, ਖੂਨ ਬਣੇਗੀ। ਅਗਰ ਸ਼ਬਦ ਅੰਦਰ ਚਲਾ ਗਿਆ, ਯਕੀਨ ਜਾਣੋ ਦਇਆ ਬਣ ਜਾਏਗਾ, ਸੰਤੋਖ ਬਣ ਜਾਏਗਾ, ਗਿਆਨ ਬਣ ਜਾਏਗਾ, ਵਿਗਿਆਨ ਬਣ ਜਾਏਗਾ, ਪਰਮ ਆਨੰਦ ਬਣ ਜਾਏਗਾ, ਸਮਾਧੀ ਬਣ ਜਾਏਗਾ ਔਰ ਮਨੁੱਖ ਦਾ ਮਨ ਪਰਮਾਤਮਾ ਦਾ ਰੂਪ ਹੋ ਜਾਏਗਾ। ਇਹ ਜਿਹੜੀਆਂ ਸਟੇਜਾਂ ਨੇ, ਬਾਕੀ ਕੱਲ ਸਮਾਂ ਹੋ ਗਿਆ। ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ, ਤੁਸੀਂ ਬੜੇ ਟਿਕਾਉ ਨਾਲ ਸਰਵਣ ਕੀਤਾ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਸੁਣ ਕੇ ਤੁਹਾਨੂੰ ਕਾਮਯਾਬੀ ਬਖਸ਼ਣ, ਸੁਣਾ ਕੇ ਮੈਨੂੰ ਕਾਮਯਾਬੀ ਬਖਸ਼ਣ। ਤੁਹਾਡਾ ਸੁਣਿਆ ਹੋਇਆ ਸਫਲ ਹੋਵੇ, ਮੇਰਾ ਸੁਣਾਇਆ ਹੋਇਆ ਸਫਲ ਹੋਵੇ। ਭੁੱਲ ਚੁੱਕ ਦੀ ਸ਼ਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।